ਹਾਂਜੀ ਡਾਕਟਰ ਸਾਹਿਬ, ਅੱਜ ਆਏ ਹੋ, ਆਸ਼ਾ ਵਰਕਰਾਂ ਨਾਲ ਵੀ ਤੁਹਾਡੀ ਮੀਟਿੰਗ ਹੋਈ ਹੈ, ਕਿਸ ਕਿਸ ਅਹਿਮ ਮੁੱਦਿਆਂ ਦੇ ਉੱਤੇ ਗੱਲਬਾਤ ਹੋਈ ਹੈ?
ਹਾਂਜੀ, ਅੱਜ ਦਾ ਜਿਹੜਾ ਸੀਗਾ ਜੀ ਵੀ ਹਰ ਘਰ ਛੱਤ ਜਿਹੜੀ, ਹਰ ਗਰੀਬ ਦੇ ਸਿਰ ਤੇ ਛੱਤ ਜਿਹੜਾ ਸੀਗਾ, ਉਹ ਸਾਡੀ ਮੁਹਿੰਮ ਚੱਲਦੀ ਪਈ ਆ। ਮੈਂ ਸ਼ੁਰੂ ਕੀਤਾ ਹੈਗਾ, ਜਦੋਂ ਮੈਂ ਪਿੰਡਾਂ ਜਾਂਦਾ ਸੀ, ਬਹੁਤ ਲੋਕ ਆ ਜਿਹੜੇ ਵਿਚਾਰਿਆਂ ਦੇ ਸਿਰ ਤੇ ਛੱਤ ਹੀ ਹੈ ਨਹੀਂ ਗੀ। ਤੇ ਇਹ ਜਿਹੜੀ ਪੰਜਾਬ ਆਪਥਲਮੋਲੋਜੀਕਲ ਸੁਸਾਇਟੀ ਆ, ਜਿਹੜੀ ਅੱਖਾਂ ਦੇ ਡਾਕਟਰਾਂ ਦੀ ਸੰਸਥਾ ਹੈਗੀ, ਉਹਨਾਂ ਨੇ ਦਸ ਲੱਖ ਰੁਪਏ ਦਾ ਦਾਨ ਦੇਣਾ ਸੀ ਤੇ ਉਹਦੇ ਨਾਲ ਇਹ ਤੇਰਾਂ ਬੰਦਿਆਂ ਦੇ ਜਿਹੜੇ ਹੈਗੇ ਆ ਉਹ ਘਰ ਬਣਨਗੇ। ਤੇ ਮੇਰੀ ਕੋਸ਼ਿਸ਼ ਹੈ ਕਿ ਮੇਰੇ ਵਿਧਾਨ ਸਭਾ ਹਲਕੇ ਦੇ ਵਿੱਚ ਕੋਈ ਵੀ ਬੰਦਾ ਵਿਅਕਤੀ ਇਹੋ ਜਿਹਾ ਨਾ ਹੋਵੇ। ਹੋਰ ਵੀ ਬਹੁਤ ਸਾਰੇ ਦਾਨੀ ਸੱਜਣ, ਬਹੁਤ ਸਾਰੇ ਮੇਰੇ ਐਨ ਆਰ ਆਈ ਦੋਸਤ ਜਿਹੜੇ ਹੈਗੇ ਆ ਜਾਂ ਹੋਰ ਜਿਹੜੇ ਡਾਕਟਰ ਫਰੈਂਡ ਆ, ਮੇਰੀ ਮਦਦ ਕਰ ਰਹੇ ਆ। ਤੇ ਮੇਰੀ ਕੋਸ਼ਿਸ਼ ਹੈ ਕਿ ਜੋ ਸਰਕਾਰ ਵੀ ਸਰਕਾਰ ਵੀ ਆਪਣੇ ਆਪ ਲੈਵਲ ਤੇ ਬਹੁਤ ਕੁਛ ਕਰ ਰਹੀ ਆ, ਤੇ ਆਪਾਂ ਮੇਰੀ ਕੋਸ਼ਿਸ਼ ਹੈ ਕਿ ਹਰ ਇੱਕ ਜਿਹੜਾ ਗਰੀਬ ਹੈ ਉਹਦੇ ਸਿਰ ਤੇ ਛੱਤ ਹੋਣੀ ਚਾਹੀਦੀ ਹੈ। ਜਦੋਂ ਬਰਸਾਤ ਹੋਵੇ ਜਾਂ ਸਰਦੀ ਹੋਵੇ ਤਾਂ ਬਾਰਿਸ਼ ਦਾ ਪਾਣੀ ਉਹਦੇ ਘਰ ਦੇ ਅੰਦਰ ਨਹੀਂ ਜਾਣਾ ਚਾਹੀਦਾ।
ਡਾਕਟਰ ਸਾਹਿਬ, ਕਿੰਨੇ ਪਰਿਵਾਰਾਂ ਨੂੰ ਚੈੱਕ ਚੈੱਕ ਦਿੱਤੇ?
ਤੇਰਾਂ ਨੂੰ ਤੇਰਾਂ
ਕਿੰਨੀ ਕੁ ਅਮਾਉਂਟ ਹੋਗੀ ਡਾਕਟਰ ਸਾਹਿਬ?
ਇਹ ਦਸ ਲੱਖ ਰੁਪਏ।
ਤੇ ਔਰ ਵੀ ਅੱਗੇ ਕੀ ਪੰਜਾਬ ਸਰਕਾਰ ਵੱਲੋਂ ਔਰ ਵੀ ਕੋਈ ਇਹਨਾਂ ਆਸ਼ਾ ਵਰਕਰ?
ਹਾਂ, ਬਿਲਕੁਲ ਹੈਗੇ ਜੀ, ਪੰਜਾਬ ਸਰਕਾਰ ਦਾ, ਸੈਂਟਰ ਸਰਕਾਰ ਦੇ ਸਹਿਯੋਗ ਨਾਲ ਜਿਹੜੇ ਸਾਰੀਆਂ ਉਹ ਜਿਹੜੀਆਂ ਗੌਰਮੈਂਟ ਦੀਆਂ ਸਕੀਮਾਂ ਤਾਂ ਚੱਲਦੀਆਂ ਰਹਿਣੀਆਂ, ਬਹੁਤ ਘੱਟ ਹੈ ਉਹ ਉਹ ਸਾਰਿਆਂ ਤੱਕ ਨਹੀਂ ਪਹੁੰਚ ਪਾਉਂਦੀਆਂ। ਸੋ ਵੀ ਸਾਡੀ ਇਹ ਕੋਸ਼ਿਸ਼ ਹੈ ਵੀ ਹਰ ਇੱਕ ਬੰਦੇ ਤੱਕ ਜਿਹੜਾ ਹੈਗਾ, ਕੋਈ ਬੰਦਾ ਵੀ ਘਰ ਤੋਂ ਬਗੈਰ ਨਾ ਹੋਵੇ ਔਰ ਬੱਚਿਆਂ ਵਾਸਤੇ ਰੁਜ਼ਗਾਰ, ਬਾਕੀ ਸਿਹਤ ਸਹੂਲਤਾਂ ਦਾ ਹੈ ਹੀ ਆ ਜਿਹੜਾ ਤੁਹਾਨੂੰ ਪਤਾ ਹੀ ਆਪਾਂ ਜਿਹੜੇ ਕਰ ਰਹੇ ਹਾਂ।
ਡਾਕਟਰ ਸਾਹਿਬ, ਰਜਿੰਦਰਾ ਹਸਪਤਾਲ ਦੇ ਡਾਕਟਰ ਕੁਝ ਕਰੀ ਜਾ ਰਹੀ ਹੈ ਇਹਨਾਂ?
ਇਹ ਉਹ ਉਹ ਬਿਲਕੁਲ ਲਗਾਤਾਰ ਕਰੇ ਜਾ ਰਹੇ ਜੀ, ਲਗਾਤਾਰ ਭਰਤੀਆਂ ਕੀਤੀਆਂ ਜਾ ਰਹੀਆਂ, ਸੁਪਰ ਸਪੈਸ਼ਲਿਸਟ ਵੀ, ਸਪੈਸ਼ਲਿਸਟ ਵੀ, ਨਰਸਿੰਗ ਸਟਾਫ ਵੀ, ਸਾਰੇ ਭਰਤੀਆਂ ਕੀਤੀਆਂ ਜਾ ਰਹੀਆਂ।
ਡਾਕਟਰ ਸਾਹਿਬ, ਸੰਸਥਾਵਾਂ ਨੂੰ ਕੀ ਮੈਸੇਜ ਦੇਣੇ ਚਾਹੋਗੇ ਜੋ ਇਹੋ ਜਿਹੇ ਪਰਿਵਾਰਾਂ ਨੂੰ ਅਡਾਪਟ ਕਰਦੇ?
ਮੈਂ ਦੇਖੋ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਨੂੰ ਜਿਹਨਾਂ ਨੂੰ ਰੱਬ ਨੇ ਦਾਨੀ ਦਾਨ ਕਰਨ ਜੋਗੇ ਬਣਾਇਆ, ਸਾਨੂੰ ਜ਼ਰੂਰ ਚਾਹੀਦਾ ਵੀ ਆਪਾਂ ਸਾਰੇ ਜਣੇ ਜਿੰਨੇ ਵੀ ਸਮਰੱਥ ਵਿਅਕਤੀ ਆ, ਜੇ ਇੱਕ ਇੱਕ ਗਰੀਬ ਪਰਿਵਾਰ ਦੀ ਬਾਂਹ ਫੜਨ, ਉਹਨਾਂ ਦੇ ਇੱਕ ਬੱਚੇ ਨੂੰ ਪੜ੍ਹਾ ਦਿਓ, ਉਹਨਾਂ ਲਈ ਉਹਨਾਂ ਦੇ ਸਿਰ 'ਤੇ ਕਮਰੇ ਦੀ ਛੱਤ ਪਵਾ ਦਿਓ, ਤਾਂ ਉਹ ਸਾਰੀ ਜ਼ਿੰਦਗੀ ਤੁਹਾਨੂੰ ਅਸੀਸਾਂ ਵੀ ਦੇਣਗੇ। ਜਿਹੜੀ ਗਰੀਬ ਦੀ ਅਸੀਸ ਹੁੰਦੀ ਹੈ ਨਾ, ਇਹ ਤੋਂ ਵੱਡਾ ਵਰਦਾਨ ਕੋਈ ਨਹੀਂ ਦੁਨੀਆ ਦੇ ਵਿੱਚ। ਪਤਾ ਨਹੀਂ ਤੁਹਾਨੂੰ ਜਿਹੜੀ ਗਰੀਬ ਦੀ ਅਸੀਸ ਦੇ ਨਾਲ ਤੁਸੀਂ ਕਿੱਥੇ ਪਹੁੰਚੋਗੇ, ਤੁਸੀਂ ਵੀ ਤਰੱਕੀ ਕਰੋਗੇ ਤੇ ਨਾਲ ਤੁਸੀਂ ਜਿਹੜੇ ਹੈਗੇ ਆ, ਜਿਹੜੇ ਨੀਚੇ ਹੈਗੇ ਆ, ਨੀਚੇ ਵਾਲਿਆਂ ਨੂੰ ਉੱਪਰ ਚੱਕੋ ਆਪਣੇ ਨਾਲ, ਤੇ ਰੱਬ ਤੁਹਾਨੂੰ ਤੁਹਾਡੀ ਮਦਦ ਕਰੇਗਾ ਜ਼ਿੰਦਗੀ 'ਚ ਤਰੱਕੀ ਕਰਨ ਵਾਸਤੇ।
ਡਾਕਟਰ ਸਾਹਿਬ, ਦੋ ਹਜ਼ਾਰ ਸਤਾਈ ਨੂੰ ਲੈ ਕੇ ਪੰਜਾਬ ਸਰਕਾਰ ਦੀ ਕਿੰਨੀ ਦੀ ਤਿਆਰੀ ਰੱਖੀ ਪਈ ਹੈ? ਕਿਉਂ
ਦੇਖੋ ਅਜੇ ਦੋ ਹਜ਼ਾਰ ਸਤਾਈ ਆਪਾਂ ਦੇਖਾਂਗੇ, ਅਜੇ ਆਪਾਂ ਸਾਡਾ ਸਾਡਾ ਇੱਕੋ ਹੀ ਫੋਕਸ ਆ, ਅਸੀਂ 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 ਉੱਪਰ ਨੂੰ ਨਹੀਂ ਦੇਖਦੇ, ਦੋ ਹਜ਼ਾਰ ਸਤਾਈ ਵੱਲ ਨੂੰ ਨਹੀਂ ਦੇਖਦੇ, ਅਸੀਂ ਤਾਂ ਹਰ ਰੋਜ਼ ਦੇਖਦੇ ਹਾਂ ਵੀ ਅੱਜ ਕੀ ਅੱਜ ਕਿਹੜੇ ਬੰਦੇ ਕਿਸੇ ਬੰਦੇ ਦਾ ਭਲਾ ਕੀਤਾ ਜਾ ਸਕਦਾ ਤੇ ਲੋਕਾਂ ਦੇ ਕੰਮ ਕਰਨੇ, ਅਸੀਂ ਕੰਮ ਕਰਨਾ ਹੈ, ਕੰਮ ਦੀ ਰਾਜਨੀਤੀ ਕਰਦੇ ਹਾਂ ਜੀ ਅਸੀਂ। ਅੱਜ ਦਾ ਜਿਹੜਾ ਸੀਗਾ ਜੀ ਵੀ ਹਰ ਘਰ ਛੱਤ ਜਿਹੜੀ, ਹਰ ਗਰੀਬ ਦੇ ਸਿਰ ਤੇ ਛੱਤ ਜਿਹੜਾ ਸੀਗਾ, ਉਹ ਸਾਡੀ ਮੁਹਿੰਮ ਚੱਲਦੀ ਪਈ ਹੈ। ਮੈਂ ਸ਼ੁਰੂ ਕੀਤਾ ਹੈਗਾ, ਜਦੋਂ ਮੈਂ ਪਿੰਡਾਂ ਜਾਂਦਾ ਸੀ, ਬਹੁਤ ਲੋਕ ਆ ਜਿਹੜੇ ਵਿਚਾਰਿਆਂ ਦੇ ਸਿਰ ਤੇ ਛੱਤ ਹੀ ਹੈ ਨਹੀਂ ਗੀ। ਤੇ ਇਹ ਜਿਹੜੀ ਪੰਜਾਬ ਆਪਥਲਮੋਲੋਜੀਕਲ ਸੁਸਾਇਟੀ ਆ, ਜਿਹੜੀ ਅੱਖਾਂ ਦੇ ਡਾਕਟਰਾਂ ਦੀ ਸੰਸਥਾ ਹੈਗੀ, ਉਹਨਾਂ ਨੇ ਦਸ ਲੱਖ ਰੁਪਏ ਦਾ ਦਾਨ ਦੇਣਾ ਸੀ ਤੇ ਉਹਦੇ ਨਾਲ ਇਹ ਤੇਰਾਂ ਬੰਦਿਆਂ ਦੇ ਜਿਹੜੇ ਹੈਗੇ ਆ ਉਹ ਘਰ ਬਣਨਗੇ। ਤੇ ਮੇਰੀ ਕੋਸ਼ਿਸ਼ ਹੈ ਕਿ ਮੇਰੇ ਵਿਧਾਨ ਸਭਾ ਹਲਕੇ ਦੇ ਵਿੱਚ ਕੋਈ ਵੀ ਬੰਦਾ ਵਿਅਕਤੀ ਇਹੋ ਜਿਹਾ ਨਾ ਹੋਵੇ। ਹੋਰ ਵੀ ਬਹੁਤ ਸਾਰੇ ਦਾਨੀ ਸੱਜਣ, ਬਹੁਤ ਸਾਰੇ ਮੇਰੇ ਐਨ ਆਰ ਆਈ ਦੋਸਤ ਜਿਹੜੇ ਹੈਗੇ ਆ ਜਾਂ ਹੋਰ ਜਿਹੜੇ ਡਾਕਟਰ ਫਰੈਂਡ ਆ, ਮੇਰੀ ਮਦਦ ਕਰ ਰਹੇ ਆ। ਤੇ ਮੇਰੀ ਕੋਸ਼ਿਸ਼ ਹੈ ਕਿ ਜੋ ਸਰਕਾਰ ਵੀ ਸਰਕਾਰ ਵੀ ਆਪਣੇ ਆਪ ਲੈਵਲ ਤੇ ਬਹੁਤ ਕੁਛ ਕਰ ਰਹੀ ਆ, ਤੇ ਆਪਾਂ ਮੇਰੀ ਕੋਸ਼ਿਸ਼ ਹੈ ਕਿ ਹਰ ਇੱਕ ਜਿਹੜਾ ਗਰੀਬ ਹੈ ਉਹਦੇ ਸਿਰ ਤੇ ਛੱਤ ਹੋਣੀ ਚਾਹੀਦੀ ਹੈ। ਜਦੋਂ ਬਰਸਾਤ ਹੋਵੇ ਜਾਂ ਸਰਦੀ ਹੋਵੇ ਤਾਂ ਬਾਰਿਸ਼ ਦਾ ਪਾਣੀ ਉਹਦੇ ਘਰ ਦੇ ਅੰਦਰ ਨਹੀਂ ਜਾਣਾ ਚਾਹੀਦਾ।
ਡਾਕਟਰ ਸਾਹਿਬ, ਕਿੰਨੇ ਪਰਿਵਾਰਾਂ ਨੂੰ ਚੈੱਕ ਚੈੱਕ ਦਿੱਤੇ?
ਤੇਰਾਂ ਨੂੰ ਤੇਰਾਂ
ਕਿੰਨੀ ਕੁ ਅਮਾਉਂਟ ਹੋਗੀ ਡਾਕਟਰ ਸਾਹਿਬ?
ਇਹ ਦਸ ਲੱਖ ਰੁਪਏ।
ਤੇ ਔਰ ਵੀ ਅੱਗੇ ਕੀ ਪੰਜਾਬ ਸਰਕਾਰ ਵੱਲੋਂ ਔਰ ਵੀ ਕੋਈ ਇਹਨਾਂ ਆਸਰੇ
ਹਾਂ, ਬਿਲਕੁਲ ਹੈਗੇ ਜੀ। ਪੰਜਾਬ ਸਰਕਾਰ ਦਾ, ਸੈਂਟਰ ਸਰਕਾਰ ਦੇ ਸਹਿਯੋਗ ਨਾਲ ਜਿਹੜੇ ਸਾਰੀਆਂ ਉਹ ਜਿਹੜੀਆਂ ਗੌਰਮੈਂਟ ਦੀਆਂ ਸਕੀਮਾਂ ਤਾਂ ਚੱਲਦੀਆਂ ਰਹਿਣੀਆਂ, ਬਹੁਤ ਘੱਟ ਹੈ ਉਹ ਉਹ ਸਾਰਿਆਂ ਤੱਕ ਨਹੀਂ ਪਹੁੰਚ ਪਾਉਂਦੀਆਂ। ਸੋ ਵੀ ਸਾਡੀ ਇਹ ਕੋਸ਼ਿਸ਼ ਹੈ ਵੀ ਹਰ ਇੱਕ ਬੰਦੇ ਤੱਕ ਜਿਹੜਾ ਹੈਗਾ, ਕੋਈ ਬੰਦਾ ਵੀ ਘਰ ਤੋਂ ਬਗੈਰ ਨਾ ਹੋਵੇ ਔਰ ਬੱਚਿਆਂ ਵਾਸਤੇ ਰੁਜ਼ਗਾਰ, ਬਾਕੀ ਸਿਹਤ ਸਹੂਲਤਾਂ ਦਾ ਹੈ ਹੀ ਹੈ ਜਿਹੜਾ ਤੁਹਾਨੂੰ ਪਤਾ ਹੀ ਆਪਾਂ ਜਿਹੜੇ ਕਰ ਰਹੇ ਹਾਂ।
ਡਾਕਟਰ ਸਾਹਿਬ, ਰਜਿੰਦਰਾ ਹਸਪਤਾਲ ਦੇ ਡਾਕਟਰ ਕੁਝ ਕਰੀ ਜਾ ਰਹੀ ਹੈ ਇਹਨਾਂ?
ਇਹ ਉਹ ਉਹ ਬਿਲਕੁਲ ਲਗਾਤਾਰ ਕਰੇ ਜਾ ਰਹੇ ਜੀ, ਲਗਾਤਾਰ ਭਰਤੀਆਂ ਕੀਤੀਆਂ ਜਾ ਰਹੀਆਂ, ਸੁਪਰ ਸਪੈਸ਼ਲਿਸਟ ਵੀ, ਸਪੈਸ਼ਲਿਸਟ ਵੀ, ਨਰਸਿੰਗ ਸਟਾਫ ਵੀ, ਸਾਰੇ ਭਰਤੀਆਂ ਕੀਤੀਆਂ ਜਾ
ਡਾਕਟਰ ਸਾਹਿਬ, ਸੰਸਥਾਵਾਂ ਨੂੰ ਕੀ ਮੈਸੇਜ ਦੇਣੇ ਚਾਹੋਗੇ ਜੋ ਇਹੋ ਜਿਹੇ ਪਰਿਵਾਰਾਂ ਨੂੰ ਅਡਾਪਟ ਕਰਦੇ?
ਮੈਂ ਦੇਖੋ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਨੂੰ ਜਿਹਨਾਂ ਨੂੰ ਰੱਬ ਨੇ ਦਾਨੀ ਦਾਨ ਕਰਨ ਜੋਗੇ ਬਣਾਇਆ, ਸਾਨੂੰ ਜ਼ਰੂਰ ਚਾਹੀਦਾ ਵੀ ਆਪਾਂ ਸਾਰੇ ਜਣੇ ਜਿੰਨੇ ਵੀ ਸਮਰੱਥ ਵਿਅਕਤੀ ਆ, ਜੇ ਇੱਕ ਇੱਕ ਗਰੀਬ ਪਰਿਵਾਰ ਦੀ ਬਾਂਹ ਫੜਨ, ਉਹਨਾਂ ਦੇ ਇੱਕ ਬੱਚੇ ਨੂੰ ਪੜ੍ਹਾ ਦਿਓ, ਉਹਨਾਂ ਲਈ ਉਹਨਾਂ ਦੇ ਸਿਰ 'ਤੇ ਕਮਰੇ ਦੀ ਛੱਤ ਪਾ ਦਿਓ, ਤਾਂ ਉਹ ਸਾਰੀ ਜ਼ਿੰਦਗੀ ਤੁਹਾਨੂੰ ਅਸੀਸਾਂ ਵੀ ਦੇਣਗੇ। ਜਿਹੜੀ ਗਰੀਬ ਦੀ ਅਸੀਸ ਹੁੰਦੀ ਹੈ ਨਾ, ਇਹ ਤੋਂ ਵੱਡਾ ਵਰਦਾਨ ਕੋਈ ਨਹੀਂ ਦੁਨੀਆ ਦੇ ਵਿੱਚ। ਪਤਾ ਨਹੀਂ ਤੁਹਾਨੂੰ ਜਿਹੜੀ ਗਰੀਬ ਦੀ ਅਸੀਸ ਦੇ ਨਾਲ ਤੁਸੀਂ ਕਿੱਥੇ ਪਹੁੰਚੋਗੇ, ਤੁਸੀਂ ਵੀ ਤਰੱਕੀ ਕਰੋਗੇ ਤੇ ਨਾਲ ਤੁਸੀਂ ਜਿਹੜੇ ਹੈਗੇ ਜਿਹੜੇ ਨੀਚੇ ਹੈਗੇ ਆ, ਨੀਚੇ ਵਾਲਿਆਂ ਨੂੰ ਉੱਪਰ ਚੱਕੋ ਆਪਣੇ ਨਾਲ, ਤੇ ਰੱਬ ਤੁਹਾਨੂੰ ਤੁਹਾਡੀ ਮਦਦ ਕਰੇਗਾ ਜ਼ਿੰਦਗੀ 'ਚ ਤਰੱਕੀ ਕਰਨ ਵਾਸਤੇ।
ਡਾਕਟਰ ਸਾਹਿਬ, ਦੋ ਹਜ਼ਾਰ ਸਤਾਈ ਨੂੰ ਲੈ ਕੇ ਪੰਜਾਬ ਸਰਕਾਰ ਦੀ ਕਿੰਨੀ ਦੀ ਤਿਆਰੀ ਰੱਖੀ ਪਈ ਹੈ? ਕਿਉਂ
ਦੇਖੋ, ਅਜੇ ਦੋ ਹਜ਼ਾਰ ਸਤਾਈ ਆਪਾਂ ਦੇਖਾਂਗੇ। ਅਜੇ ਆਪਾਂ ਸਾਡਾ ਸਾਡਾ ਇੱਕੋ ਹੀ ਫੋਕਸ ਆ, ਅਸੀਂ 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 ਉੱਪਰ ਨੂੰ ਨਹੀਂ ਦੇਖਦੇ, ਦੋ ਹਜ਼ਾਰ ਸਤਾਈ ਵੱਲ ਨੂੰ ਨਹੀਂ ਦੇਖਦੇ, ਅਸੀਂ ਤਾਂ ਹਰ ਰੋਜ਼ ਦੇਖਦੇ ਹਾਂ ਵੀ ਅੱਜ ਕੀ ਅੱਜ ਕਿਹੜੇ ਬੰਦੇ ਕਿਸੇ ਬੰਦੇ ਦਾ ਭਲਾ ਕੀਤਾ ਜਾ ਸਕਦਾ। ਤੇ ਲੋਕਾਂ ਦੇ ਕੰਮ ਕਰਨੇ, ਅਸੀਂ ਕੰਮ ਕਰਨਾ ਹੈ, ਕੰਮ ਦੀ ਰਾਜਨੀਤੀ ਕਰਦੇ ਹਾਂ ਜੀ ਅਸੀਂ।
ਸੁਖ।